ਸਵਾਗਤ ਹੈ ਤੁਹਾਡਾ Waheguru Cloth House ਵੱਲੋਂ। ਲਓ ਜੀ, ਅੱਜ ਫਿਰ ਆਪਾਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਭੈਣਾਂ ਜਿਹੜੀਆਂ ਨਵੀਆਂ ਮੇਰੇ ਚੈਨਲ ਤੇ, ਚੈਨਲ ਨੂੰ ਕਰੋ ਸਬਸਕ੍ਰਾਈਬ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਅੱਜ ਅਸੀਂ ਤੁਹਾਡੇ ਵਾਸਤੇ ਜਿਹੜੇ ਲੈ ਕੇ ਆਏ ਹਾਂ, ਸੇਲ ਰਹੂਗੀ ਜੀ ਗਰਮ ਸੂਟਾਂ ਦੇ ਉੱਪਰ, ਠੀਕ ਹੈ ਜੀ। ਆ ਮੌਸਮ ਜਾ ਰਿਹਾ, ਇਸ ਕਰਕੇ ਅਸੀਂ ਗਰਮ ਸੂਟਾਂ ਦੇ ਉੱਪਰ ਸੇਲ ਲਗਾਉਣ ਜਾ ਰਹੇ ਹਾਂ ਜੀ, ਹਨਾ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਐਦਾਂ ਦੇ ਸੋਹਣੇ ਸੋਹਣੇ ਜਿਹੜੇ ਸੂਟ ਆ, ਜੋ ਸੂਟ ਰਹਿਣਗੇ ਜੀ ਸਾਰੇ ਬ੍ਰਾਂਡ ਦੇ ਰਹਿਣਗੇ, ਠੀਕ ਹੈ ਜੀ। ਤੁਸੀਂ ਆਉਣ ਵਾਲੇ ਸੀਜ਼ਨ ਦੇ ਲਈ ਇਹ ਵਾਲੇ ਸੂਟ ਹੋਲਡ ਕਰਕੇ ਰੱਖ ਸਕਦੇ ਹੋ, ਕਿਉਂਕਿ ਜਦੋਂ ਸੀਜ਼ਨ ਸ਼ੁਰੂ ਹੁੰਦਾ ਤਾਂ ਪਹਿਲਾਂ ਹੀ ਆਪਣੇ ਸੂਟਾਂ ਨੂੰ ਸਿਲਾ ਲੈਂਦੇ ਆ। ਸੂਟ ਉਹੀ ਹੈ ਜੀ ਅੱਜ ਤੁਹਾਨੂੰ ਸੇਲ ਵਿੱਚ ਦਿੱਤੇ ਜਾਣਗੇ। ਆ ਰਸ਼ੀਆ ਬ੍ਰਾਂਡ ਦੇ ਰਹਿਣਗੇ, ਦਾਸ ਬ੍ਰਾਂਡ ਦੇ ਰਹਿਣ ਵਾਲੇ ਆ ਜੀ, ਸਾਰੇ ਸੂਟ ਹੀ ਬ੍ਰਾਂਡ ਰਹਿਣ ਵਾਲੇ ਆ। ਲਓ, ਸਭ ਤੋਂ ਪਹਿਲਾਂ ਸੂਟ ਚੈੱਕ ਕਰੋ ਜੀ, ਕੋਟਰਾਈਜ਼ ਦਾ ਸੂਟ ਰਹੂਗਾ ਜੀ ਇਹ। ਲਓ, ਕੋਟਰਾਈਜ਼ ਦਾ ਸੂਟ ਰਹੂਗੀ, ਰਸ਼ੀਆ ਬ੍ਰਾਂਡ ਦੀ ਕੋਟਰਾਈਜ਼ ਹੈ ਜੀ, ਦੇਖ ਸਕਦੇ ਹੋ ਤੁਸੀਂ ਰਸ਼ੀਆ ਬ੍ਰਾਂਡ ਦੀ ਕੋਟਰਾਈਜ਼ ਆ। ਅੱਜ ਇਹਦੀ ਜਿਹੜੀ ਪ੍ਰਾਈਸ ਤੁਹਾਨੂੰ ਦਵਾਂਗੇ ਸਿਰਫ ਸੱਤ ਸੌ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਠੀਕ ਹੈ ਜੀ। ਰਸ਼ੀਆ ਬ੍ਰਾਂਡ ਦਾ ਰਹੂਗਾ ਜੀ, ਸੱਤ ਸੌ ਰੁਪਏ ਦੀ ਪ੍ਰਾਈਸ ਰਹਿਣੀ ਹੈ। ਲਓ, ਦੂਸਰਾ ਕਲਰ ਚੈੱਕ ਕਰੋ ਜੀ, ਦੂਸਰਾ ਕਲਰ ਆਊਗਾ ਲੈਮਨ ਕਲਰ ਦੇ ਵਿੱਚ ਤੇ ਇਹ ਵਾਲੀ ਰਹਿਣੀ ਆ ਜੀ ਨਾਲ ਬਾਟਮ ਮੈਚਿੰਗ, ਠੀਕ ਹੈ ਜੀ। ਪ੍ਰਾਈਸ ਜਿਹੜੀ ਰਹਿਣੀ ਆ ਜੀ ਅੱਜ ਇਹਦੀ ਸਿਰਫ ਸੱਤ ਸੌ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਸ ਤੋਂ ਅਗਲਾ ਤੁਹਾਨੂੰ ਸੂਟ ਦਿਖਾਵਾਂਗੇ। ਲਓ ਜੀ, ਇਹ ਵਾਲਾ ਖੀਨ ਖਾਬ ਪਸ਼ਮੀਨੇ ਦੇ ਵਿੱਚ ਰਹਿਣਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ, ਖੀਨ ਖਾਬ ਪਸ਼ਮੀਨਾ ਰਹੂਗਾ ਜੀ। ਚੈੱਕ ਕਰ ਸਕਦੇ ਹੋ, ਬੈਕ ਤੋਂ ਚੈੱਕ ਕਰ ਸਕਦੇ ਹੋ ਜੀ। ਜਿਹੜਾ ਖੀਨ ਖਾਬ ਪਸ਼ਮੀਨਾ ਸੈਲਫ ਦੇ ਵਿੱਚ ਰਹਿੰਦਾ ਜੀ, ਠੀਕ ਹੈ ਜੀ, ਸੈਲਫ ਦੇ ਵਿੱਚ ਰਹਿਣਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਪ੍ਰਾਈਸ ਦਵਾਂਗੇ ਤੁਹਾਨੂੰ ਸਿਰਫ ਇਹਦੀ ਛੇ ਸੌ, ਠੀਕ ਹੈ ਜੀ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਖੀਨ ਖਾਬ ਪਸ਼ਮੀਨੇ ਦੇ ਵਿੱਚ। ਲਓ, ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚੈੱਕ ਕਰਵਾ ਦਾਂ ਜੀ। ਲਓ, ਇੱਕ ਇਹ ਵਾਲਾ ਸੂਟ ਰਹੂਗਾ ਜੀ। ਲਓ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਇਹ ਬਾਟਮ ਰਹਿਣੀ ਆ ਤੇ ਇਹ ਨਾਲ ਰਹਿਣੀ ਆ ਜੀ ਸ਼ਰਟ, ਦੇਖ ਸਕਦੇ ਹੋ। ਇਹ ਮੈਚਿੰਗ ਸੂਟ ਰਹਿਣਾ ਜੀ, ਇਹ ਵਾਲੀ ਸ਼ਰਟ ਰਹੂਗੀ ਜੀ। ਕਲਰ ਬਹੁਤ ਪਿਆਰਾ, ਸਿਰਫ ਪ੍ਰਾਈਸ ਦਵਾਂਗੇ ਇਹਦੀ ਛੇ ਸੌ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ, ਇੱਕ ਇਹ ਵਾਲਾ ਸੂਟ ਰਹੂਗਾ ਜੀ, ਇਹ ਵੀ ਖੀਨ ਖਾਬ ਪਸ਼ਮੀਨੇ ਦੇ ਵਿੱਚ ਰਹੂਗਾ ਜੀ। ਖੀਨ ਖਾਬ ਪਸ਼ਮੀਨਾ ਰਹਿਣਾ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ, ਪ੍ਰਿੰਟਿੰਗ ਬਹੁਤ ਪਿਆਰੀ ਹੈ। ਨਾਲ ਤੁਹਾਨੂੰ ਬਹੁਤ ਹੀ ਪਿਆਰੀ ਜੀ ਦਵਾਂਗੇ ਬਾਟਮ। ਲਓ, ਇਹ ਵਾਲੀ ਰਹੂਗੀ ਜੀ, ਬਹੁਤ ਹੀ ਪਿਆਰੀ ਜੀ ਬਾਟਮ ਇਹਦੇ ਨਾਲ। ਪ੍ਰਾਈਸ ਸਿਰਫ ਦਵਾਂਗੇ ਤੁਹਾਨੂੰ ਛੇ ਸੌ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਲਓ, ਬਹੁਤ ਹੀ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ। ਇਸ ਤੋਂ ਅੱਗੇ ਤੁਹਾਨੂੰ ਦਵਾਂਗੇ ਜੀ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਮੈਚਿੰਗ ਸੂਟ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਆ ਮੈਚਿੰਗ। ਲਓ, ਇਹ ਵਾਲੀ ਸ਼ਰਟ ਰਹਿਣੀ ਹੈ, ਬਹੁਤ ਹੀ ਪਿਆਰੀ ਜੀ ਸ਼ਰਟ ਰਹਿਣੀ ਹੈ ਜੀ। ਲਓ, ਇਹ ਵਾਲੀ ਰਹਿਣੀ ਹੈ ਜੀ ਇਹਨਾਂ ਨਾਲ ਬਾਟਮ, ਠੀਕ ਹੈ ਜੀ। ਮੈਚਿੰਗ ਸੂਟ ਹੈ, ਗਰਮ ਸੂਟ ਹੈ ਮੈਚਿੰਗ। ਪ੍ਰਾਈਸ ਦਵਾਂਗੇ ਸਿਰਫ ਛੇ ਸੌ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ।
ਠੀਕ ਹੈ ਜੀ। ਇੱਕ ਇਹਦੇ ਵਿੱਚ ਕਲਰ ਆਊਗਾ ਬਲੂ ਸ਼ੇਡ ਦੇ ਵਿੱਚ। ਲਓ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਠੀਕ ਹੈ ਜੀ। ਆਉਣ ਵਾਲੇ ਸੀਜ਼ਨ ਦੇ ਲਈ, ਜਿਹੜਾ ਅਗਲਾ ਸਰਦੀ ਸੀਜ਼ਨ ਆਊਗਾ ਜੀ, ਉਹਦੇ ਲਈ ਤੁਸੀਂ ਇਹ ਰੱਖ ਸਕਦੇ ਹੋ ਲੈ ਕੇ ਸੂਟ, ਕਿਉਂਕਿ ਸਿਰਫ ਤੁਹਾਨੂੰ ਸੇਲ ਦੇ ਵਿੱਚ ਦੇ ਰਹੇ ਹਾਂ ਜੀ ਇਹ ਵਾਲੇ ਸੂਟ। ਲਓ, ਇਹ ਵੀ ਮੈਚਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ, ਸਿਲਕ ਪਸ਼ਮੀਨੇ ਦੇ ਵਿੱਚ ਰਹਿਣਾ ਜੀ ਇਹ ਵਾਲਾ ਸੂਟ। ਪ੍ਰਾਈਸ ਸਿਰਫ ਦਵਾਂਗੇ ਤੁਹਾਨੂੰ ਛੇ ਸੌ, ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਦਵਾਂਗੇ ਇਹ ਵਾਲਾ ਸੂਟ ਸਿਲਕ ਪਸ਼ਮੀਨੇ ਦੇ ਵਿੱਚ। ਇਹਦੀ ਜਿਹੜੀ ਪ੍ਰਾਈਸ ਰਹਿਣੀ ਆ, ਇਹਦੀ ਪ੍ਰਾਈਸ ਵੀ ਛੇ ਸੌ ਰਹਿਣੀ ਆ ਜੀ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਕਲਰ ਚੈੱਕ ਕਰੋ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ ਜੀ, ਠੀਕ ਹੈ ਜੀ। ਆਲ ਓਵਰ ਸੂਟ ਰਹੂਗਾ ਜੀ ਸਿਲਕ ਪਸ਼ਮੀਨੇ ਦਾ। ਪ੍ਰਾਈਸ ਦਵਾਂਗੇ ਸਿਰਫ ਛੇ ਸੌ, ਠੀਕ ਹੈ ਜੀ। ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਲਓ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹਦੀ ਵੀ ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ, ਠੀਕ ਹੈ ਜੀ। ਪ੍ਰਾਈਸ ਸਿਰਫ ਛੇ ਸੌ ਰਹੂਗਾ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਦਾਸ ਬ੍ਰਾਂਡ ਦੇ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ। ਲਓ, ਇਹ ਵਾਲੀ ਸੂਟ ਦੀ ਜਿਹੜੀ ਪ੍ਰਾਈਸ ਰਹੂਗੀ ਸਿਰਫ ਛੇ ਸੌ ਰਹਿਣੀ ਆ ਜੀ। ਆਲ ਓਵਰ ਪਸ਼ਮੀਨੇ ਦਾ ਸੂਟ ਰਹਿਣਾ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਰਹਿਣ ਵਾਲਾ। ਆਲ ਓਵਰ ਪਸ਼ਮੀਨੇ ਦਾ ਸੂਟ ਰਹਿਣਾ ਜੀ, ਛੇ ਸੌ ਰੁਪਏ ਦੀ ਪ੍ਰਾਈਸ ਰਹੂਗੀ ਜੀ। ਲਓ, ਚੈੱਕ ਕਰੋ, ਇੱਕ ਇਹ ਵਾਲਾ ਕਲਰ ਆਊਗਾ ਜੀ ਇਹਦੇ ਵਿੱਚ। ਲਓ ਜੀ, ਇਹ ਵੀ ਸੀ ਗ੍ਰੀਨ ਦਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ। ਪ੍ਰਾਈਸ ਰਹਿਣੀ ਸਿਰਫ ਛੇ ਸੌ ਰੁਪਏ, ਠੀਕ ਹੈ ਜੀ। ਇਸ ਤੋਂ ਅੱਗੇ ਚੈੱਕ ਕਰੋ ਜੀ, ਇਹ ਵੀ ਕੋਟਰਾਈਜ਼ ਦਾ ਸੂਟ ਰਹੂਗਾ ਜੀ। ਲਓ, ਚੈੱਕ ਕਰੋ ਜੀ, ਕੋਟਰਾਈਜ਼ ਦਾ ਸੂਟ ਰਹਿਣਾ ਜੀ, ਨਾਲ ਤੁਹਾਨੂੰ ਇਹ ਵਾਲੀ ਮਿਲਣੀ ਆ ਬਾਟਮ, ਠੀਕ ਹੈ ਜੀ। ਪ੍ਰਾਈਸ ਸਿਰਫ ਰਹਿਣੀ ਹੈ ਇਹਦੀ ਛੇ ਸੌ। ਛੇ ਸੌ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਉਂਗੀ ਦਾਸ ਦਾ। ਲਓ ਜੀ, ਇਹ ਵਾਲਾ ਰਹੂਗਾ ਜੀ ਦਾਸ ਬ੍ਰਾਂਡ ਦਾ। ਦੇਖ ਸਕਦੇ ਹੋ, ਪੂਰੇ ਸੂਟ ਦੇ ਉੱਪਰ ਆਰੀ ਵਰਕ ਹੋਊਗਾ ਜੀ, ਗਰਮ ਪਸ਼ਮੀਨਾ, ਸਾਰੇ ਸ਼ਰਟ ਤੇ ਆਰੀ ਵਰਕ ਮਿਲਣ ਵਾਲਾ, ਦੇਖ ਸਕਦੇ ਹੋ, ਜੋ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ। ਤੇ ਦਾਸ ਦਾ ਪਸ਼ਮੀਨਾ ਰਹਿਣ ਵਾਲਾ ਜੀ, ਉਹ ਵੀ ਤੁਹਾਨੂੰ ਚੈੱਕ ਕਰਵਾ ਦਿੰਦੀ ਆ। ਲਓ ਜੀ, ਦਾਸ ਦਾ ਪਸ਼ਮੀਨਾ ਰਹੂਗਾ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ ਦਾਸ ਬ੍ਰਾਂਡ ਦਾ। ਅੱਜ ਤੁਹਾਨੂੰ ਇਹਦੀ ਸਿਰਫ ਪ੍ਰਾਈਸ ਦਵਾਂਗੇ। ਲਓ, ਚੈੱਕ ਕਰੋ ਜੀ, ਦੇਖ ਸਕਦੇ ਹੋ ਤੁਸੀਂ, ਦਾਸ ਦਾ ਪਸ਼ਮੀਨਾ ਰਹਿਣਾ, ਆਰੀ ਵਰਕ ਹੋਇਆ ਸਾਰੇ ਉੱਪਰ। ਇੱਕ ਹਜ਼ਾਰ ਦੇ ਵਿੱਚ ਤੁਹਾਨੂੰ ਸੂਟ ਦਵਾਂਗੇ ਜੀ ਆਰੀ ਵਰਕ ਵਾਲਾ, ਠੀਕ ਹੈ ਜੀ। ਗਰਮ ਪਸ਼ਮੀਨੇ ਦਾ ਸੂਟ ਆ, ਤੁਹਾਨੂੰ ਪੰਦਰਾਂ ਸੌ ਵਾਲਾ, ਚੌਦਾਂ ਸੌ ਵਾਲਾ ਸੂਟ ਸਿਰਫ ਇੱਕ ਹਜ਼ਾਰ ਦੇ ਵਿੱਚ ਮਿਲੂਗਾ ਜੀ। ਸਾਰੇ ਸੂਟ ਦੇ ਉੱਪਰ ਆਰੀ ਵਰਕ ਹੋਇਆ ਜੀ, ਠੀਕ ਹੈ ਜੀ। ਆਰੀ ਵਰਕ ਹੋਇਆ, ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਲਓ, ਅਗਲਾ ਕਲਰ ਚੈੱਕ ਕਰੋ ਜੀ, ਇਹਦੇ ਉੱਪਰ ਵੀ ਦਾਸ ਦਾ ਰਹੂਗਾ ਜੀ, ਦਾਸ ਦਾ ਪਸ਼ਮੀਨਾ ਰਹਿਣਾ, ਸਾਰੇ ਸੂਟ ਉੱਪਰ ਆਰੀ ਵਰਕ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਨਾਲ ਇਹ ਵਾਲੀ ਰਹਿਣੀ ਆ ਜੀ ਇਹਦੇ ਬਾਟਮ। ਲਓ, ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਜੀ ਇਹਨਾਂ ਨਾਲ ਬਾਟਮ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ, ਇਹ ਬਾਟਮ ਰਹੂਗੀ ਜੀ। ਪ੍ਰਾਈਸ ਰਹਿਣੀ ਹੈ ਇਹਦੀ ਸਿਰਫ ਇੱਕ ਹਜ਼ਾਰ ਰੁਪਏ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਲਓ ਜੀ, ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਉਂਗੀ ਜੀ। ਲਓ, ਇਹ ਵੀ ਦਾਸ ਦਾ ਪਸ਼ਮੀਨਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹਦੀ ਜਿਹੜੀ ਪ੍ਰਾਈਸ ਰਹਿਣੀ ਹੈ ਸਿਰਫ ਨੌ ਸੌ। ਨੌ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਅੱਜ ਤੁਸੀਂ ਬਾਰਾਂ ਤੇਰਾਂ ਸੌ ਵਾਲਾ ਸੂਟ ਤੁਹਾਨੂੰ ਨੌ ਸੌ ਦੇ ਵਿੱਚ ਮਿਲੂਗਾ ਜੀ। ਦਾਸ ਦਾ ਪਸ਼ਮੀਨਾ ਰਹਿਣਾ, ਪ੍ਰਿੰਟ ਬਹੁਤ ਪਿਆਰਾ, ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੈ। ਸਿਰਫ ਨੌ ਸੌ ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਇਸ ਤੋਂ ਮੈਂ ਤੁਹਾਨੂੰ ਦਿਖਾਉਂਗੀ ਜੀ। ਲਓ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ।
ਆਲ ਓਵਰ ਸੂਟ ਰਹੂਗਾ ਜੀ, ਰਸ਼ੀਆ ਬ੍ਰਾਂਡ ਦਾ ਰਹਿਣਾ ਜੀ। ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਰਸ਼ੀਆ ਬ੍ਰਾਂਡ ਦਾ, ਟੈਗ ਲੱਗੇ ਹੋਏ ਉੱਪਰ ਦੇਖ ਸਕਦੇ ਹੋ, ਠੀਕ ਹੈ ਜੀ। ਚੌਦਾਂ ਸੌ ਪੰਜਾਹ ਵਾਲਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਨਾਲ ਮੈਂ ਤੁਹਾਨੂੰ ਦਊਂਗੀ ਸ਼ਾਲ ਇਹਦੀ, ਦੇਖੋ ਜੀ, ਇਹਦੇ ਨਾਲ ਪਿਓਰ ਦਾ ਸ਼ਾਲ ਰਹਿਣਾ, ਬਿਲਕੁਲ ਜਿਹੜਾ ਲਾਈਟ weight pure ਦੇ ਸ਼ਾਲ ਆਉਂਦੇ ਨਾ ਗਰਮ, ਉਹ ਵਾਲੇ ਸ਼ਾਲ ਰਹਿਣੇ ਆ ਜੀ। ਸ਼ਾਲ ਦੀ ਲੁੱਕ ਚੈੱਕ ਕਰੋ, ਬਹੁਤ ਖੁੱਲੀ ਡੁੱਲੀ ਸ਼ਾਲ ਹੈ, ਬਿਲਕੁਲ ਸੌਫਟ ਮੁਲਾਇਮ ਲਾਈਟ weight ਵਾਲੀ, ਜੋ ਹਲਕੀ ਜਿਹੀ ਲਾਈਟ weight ਵਾਲੀ ਸ਼ਾਲ ਹੁੰਦੀ ਹੈ ਨਾ, ਬਿਲਕੁਲ ਪਿਓਰ ਵਾਲੀ, ਉਹ ਵਾਲੀ ਸ਼ਾਲ ਹੈ। ਲਓ ਜੀ, ਇਦਾਂ ਦੇ ਸ਼ਾਲ ਆਉਂਦੇ ਆ ਜੀ ਪਿਓਰ ਦੇ, ਨਜ਼ਦੀਕ ਤੋਂ ਦਿਖਾ ਦਾਂ ਮੈਂ ਤੁਹਾਨੂੰ, ਬਿਲਕੁਲ ਲਾਈਟ weight ਰਹਿਣਾ ਜੀ, ਠੀਕ ਹੈ ਜੀ। ਪ੍ਰਾਈਸ ਅੱਜ ਇਹ ਵਾਲੇ ਸੂਟ ਦੀ ਰਹਿਣੀ ਹੈ ਸਿਰਫ ਇੱਕ ਹਜ਼ਾਰ ਰੁਪਏ, ਇੱਕ ਹਜ਼ਾਰ ਪੰਜਾਹ ਦੇ ਰਹਿਣੀ ਹੈ ਜਿਹਦੀ ਪ੍ਰਾਈਸ। ਇੱਕ ਹਜ਼ਾਰ ਪੰਜਾਹ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਗਰਮ ਸ਼ਾਲ ਹੈ ਜੀ, ਠੀਕ ਹੈ ਜੀ, ਪਿਓਰ ਵਾਲੀ ਗਰਮ ਸ਼ਾਲ ਹੈ, ਟੈਗ ਲੱਗੇ ਹੋਏ ਸੂਟ ਉੱਪਰ, ਬਹੁਤ ਪਿਆਰਾ ਸੂਟ ਹੈ ਜੀ। ਸਿਰਫ ਇੱਕ ਹਜ਼ਾਰ ਪੰਜਾਹ ਵਿੱਚ ਇਹ ਸੂਟ ਲੈ ਸਕਦੇ ਹੋ। ਇਹਦੇ ਵਿੱਚ ਇੱਕ ਕਲਰ ਆਊਗਾ ਜੀ ਇਹ ਵਾਲਾ। ਲਓ ਜੀ, ਇੱਕ ਕਲਰ ਆਊਗਾ ਜੀ ਇਹ ਵਾਲਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਗ੍ਰੇ ਦੇ ਵਿੱਚ। ਚੌਦਾਂ ਸੌ ਪੰਜਾਹ ਵਾਲਾ ਸੂਟ ਹੈ ਜੀ ਇਹ, ਠੀਕ ਹੈ ਜੀ, ਸੇਲ ਵਿੱਚ ਦਵਾਂਗੇ। ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਜੀ, ਇਹਦੇ ਨਾਲ ਵੀ ਰਹਿਣਾ ਜੀ ਗਰਮ ਸ਼ਾਲ ਪਿਓਰ ਵਾਲਾ, ਠੀਕ ਹੈ ਜੀ। ਲਾਈਟ weight pure ਵਾਲਾ ਗਰਮ ਸ਼ਾਲ ਰਹਿਣਾ। ਸ਼ਾਲ ਦੀ ਲੁੱਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸ਼ਾਲ ਹੈ, ਲਾਈਟ weight pure ਵਾਲਾ ਸ਼ਾਲ ਰਹਿਣਾ ਜੀ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਲਓ ਜੀ, ਇਸ ਤੋਂ ਅੱਗੇ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਲਓ ਚੈੱਕ ਕਰਵਾ ਦਾਂ ਜੀ, ਸਿਰਫ ਲਾਸਟ ਸੂਟ ਇਹ ਬਚਿਆ ਸਾਡੇ ਕੋਲੇ ਗਰਮ, ਠੀਕ ਹੈ ਜੀ। ਲਓ ਚੈੱਕ ਕਰੋ, ਇਹਦੀ ਪ੍ਰਿੰਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ। ਲਓ, ਇਹਦਾ ਬਹੁਤ ਹੀ ਪਿਆਰਾ ਜਿਹਾ ਨੀਚੇ ਬਣਿਆ ਹੋਇਆ ਘੇਰਾ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਇਹ ਵਾਲੀਆਂ ਸਲੀਵਸ ਬਣੀਆਂ ਹੋਈਆਂ, ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ, ਠੀਕ ਹੈ, ਬਾਟਮ ਰਹਿਣੀ ਹੈ। ਇਹ ਵਾਲਾ ਰਹੂਗਾ ਜੀ ਸ਼ਾਲ, ਠੀਕ ਹੈ ਜੀ, ਇਹ ਵਾਲਾ ਸ਼ਾਲ ਰਹੂਗਾ ਜੀ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਿਰਫ ਛੇ ਸੌ, ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਸ਼ਾਲ ਵਾਲਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਇਹ ਸਨ ਅੱਜ ਦੇ ਸਾਡੇ ਗਰਮ ਸੂਟ। ਇਹਨਾਂ ਚੋਂ ਜਿਹੜਾ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।